USA ਤੇ ਜਸ਼ਨ USA ਤੇ ਨਾਲ ਅਰਸ਼ USA, ਇਹਨਾਂ ਵੱਲੋਂ ਪਿਆਰ ਹੋਣਗੇ। ਘਾਂਗੇ ਵਾਲੇ ਦੇ ਤਿੰਨ ਜੱਫੇ 11,000 ਦੇ। ਉਹ ਮਨਾਵੇਂ ਚ ਸਾਨ ਭਿੜ ਪਏ, ਉਹ ਮਨਾਵੇਂ ਚ ਸਾਨ। ਏ ਏ ਏ ਆ ਗਿਆ, ਆ ਗਿਆ ਅੰਬਾ, ਆ ਗਿਆ, ਆ ਗਿਆ ਮੰਨਾ। ਪੈਣੀ ਹੈ, ਪਰੇ ਨੂੰ ਹੋ ਜਾਓ ਜਰਾ ਨੌਜਵਾਨਾ, ਪਰੇ ਨੂੰ ਹੋ ਜਾ, ਪਰੇ ਨੂੰ ਹੋ ਜਾਓ। ਦਾਰਾਪੁਰੀਆ ਹੋ ਕਰੜਾ ਜਾਂ ਕਹਿ ਕਰਦਾ ਤੈਨੂੰ। ਓਏ ਦੀਪ ਆਇਆ ਹੋਇਆ, ਪੰਜਾਬ ਦੇ ਵਿੱਚ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਆ ਗਿਆ, ਆ ਗਿਆ। ਇਹਨੇ ਵੱਧ ਟਰੈਕਟਰ ਜਿੱਤਿਆ ਆਉਂਦਾ। ਹਾਂ, ਇੱਥੇ ਜੇ ਰੱਖ ਸੂਈ ਨੌਜਵਾਨਾ। ਆ ਬੇਨਤੀ ਆ ਭਰਾਵਾਂ ਨੂੰ ਵੀ ਵੀਰ ਬਣ ਕੇ। ਹਾਂ ਠੀਕ, ਕਿਹਦਾ ਨਾਮ ਬੋਲਣਾ ਬਾਈ? ਛਤਰਪਾਲ ਸਾਡਾ ਭਰਾ। ਸਾਰੇ ਵੀਰਾਂ ਦਾ ਧੰਨਵਾਦ ਹੈ। ਇੱਕ ਮੈਂ ਬੇਨਤੀ ਕਰਦਾ ਯਾਰ, ਵੇਖੋ ਐਡੇ ਐਡੇ ਪਲੇਅਰ ਸੱਦੇ ਆ, ਲੱਖਾਂ ਰੁਪਈਆ ਇਹਨਾਂ ਪਲੇਅਰਾਂ ਤੇ ਖਰਚ ਹੋਇਆ, ਜੇ ਨਾ ਤੁਸੀਂ ਘੱਟ ਬੁਲਾ ਲਓਗੇ ਤੇ ਬੜੀ ਮਿਹਰਬਾਨੀ ਆ। ਇਹ ਭੱਜ ਗਿਆ ਦੀਪ, ਭੱਜ ਗਿਆ, ਪਰ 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 ਕਾਲਮਾਂ ਵਾਲਾ। ਓਏ ਵਾਹ, ਕਾਲਮਾਂ ਵਾਲਿਆ। ਆ ਆ ਆ ਆਹਾ, ਕਿੰਨੇ ਜਣੇ ਆਪ ਹੀ ਵੇਖ ਲਓ ਭਾਈ, ਅਮਰੀਕ ਦੇ ਕਹਿਣ ਉਹ ਹੀ ਤੁਰੇ ਫਿਰਦੇ ਆ।
ਓ ਮਨਾਵੇਂ ਵਾਲਿਓ।
ਆ ਆ ਇਹ ਆ
ਇਹ ਉਸਤਾਦ ਜੀ ਅੱਕੇ ਨੇ ਮਾਰੀਆਂ।
ਇਹ ਥਾਪੀ ਨਹੀਂ, ਇਹ ਜੱਫਾ ਹੋਣਾ ਮੇਰੇ ਮਿੱਤਰੋ।
ਓ 11,000 ਦਾ ਜੱਫਾ ਹੈ। ਤਾਂਗੇ ਵਾਲਿਆ, ਸਮਾਂ ਥੋੜਾ ਹੀ ਹੈ, ਕਬੱਡੀਆਂ ਦੋ ਚਾਰ ਬਚੀਆਂ, ਲਾ ਦੇ ਜ਼ੋਰ, ਲਾ ਦੇ ਜ਼ੋਰ। ਥੋੜਾ ਜਿਹਾ ਹੋਰ।